ਕਾਲੀ ਓ ਚੰਡ ਕੁਵੰਡ ਸੰਭਾਰ ਕੈ, ਦੈਂਤ ਸੋ ਯੁੱਧ ਨਿਸੰਗ ਸਜਿਓ ਹੈ। ਕਾਲੀ ਅਤੇ ਚੰਡੀ ਨੇ ਧਨੁਸ਼ ਧਾਰਨ ਕਰਕੇ ਦੈਂਤ ਨਾਲ ਨਿਸੰਗ ਯੁੱਧ ਮਚਾਇਆ। ਮਾਰ ਮਹਾਰਣ ਮੱਧ ਭਈ, ਪਹਰੇਕ ਲਇਓ ਸਾਰ ਸੋ ਸਾਰ ਬਜਿਓ ਹੈ। ਯੁੱਧ ਵਿੱਚ ਬਹੁਤ ਮਾਰੋ ਮਾਰ ਹੋਈ, ਇੱਕ ਪਹਿਰ ਤੱਕ ਲੋਹੇ ਨਾਲ ਲੋਹਾ ਖੜਕਿਆ। ਸ਼ਰੌਣਤ ਬਿੰਦ ਗਿਰਿਓ ਧਰਨੀ ਪਰ, ਇਉ ਅਸ ਸੋ ਅਰ ਸੀਸ ਭਜਿਓ ਹੈ। ਰਕਤ ਬੀਜ ਧਰਤੀ ਉੱਤੇ ਡਿੱਗ ਪਿਆ ਅਤੇ ਤਲਵਾਰ ਨਾਲ ਵੈਰੀ ਦੈਂਤ ਦਾ ਸਿਰ ਕੱਟਿਆ ਗਿਆ। ਮਾਨੋ ਅਤੀਤ ਕਰਿਓ ਚਿੱਤ ਕੇ ਧਨਵੰਤ, ਸਭੈ ਨਿਜ ਮਾਲ ਤਜਿਓ ਹੈ। ਮਾਨੋ ਧਨਵਾਨ ਨੇ ਚਿੱਤ ਨੂੰ ਵੈਰਾਗੀ ਕਰਕੇ ਸਾਰਾ ਮਾਲ ਧਨ ਤਿਆਗ ਦਿੱਤਾ ਹੋਵੇ। ਸੋਰਠਾ। ਚੰਡੀ ਦਇਓ ਬਿਦਾਰ ਸਰੌਣ, ਪਾਨ ਕਾਲੀ ਕਰਿਓ। ਚੰਡੀ ਨੇ ਰਕਤ ਬੀਜ ਨੂੰ ਪਾੜ ਦਿੱਤਾ ਹੈ ਅਤੇ ਕਾਲੀ ਨੇ ਲਹੂ ਪੀਤਾ ਹੈ। ਛਿਨ ਮੈਂ ਡਾਰਿਓ ਮਾਰ ਸਰੌਣਤ ਬਿੰਦ ਦਾਨਵ ਮਹਾ। ਇਸ ਤਰ੍ਹਾਂ ਦੋਹਾਂ ਨੇ ਮਿਲ ਕੇ ਵੱਡੇ ਦੈਂਤ ਰਕਤ ਬੀਜ ਨੂੰ ਛਿਨ ਭਰ ਵਿੱਚ ਮਾਰ ਸੁੱਟਿਆ ਹੈ। ਇਤ ਸ਼੍ਰੀ ਮਾਰਕੰਡੇ ਪੁਰਾਣੇ ਕੀ ਚੰਡੀ ਚਰਿੱਤਰ ਉਕਤ ਬਿਲਾਸ ਰਕਤ ਬੀਜ ਬਦੈ ਨਾਮ ਪੰਚਮੋ ਧਿਆਏ ਸਮਾਪਤਮ। ਸਤ ਸੁਭਮ ਸਤ। ਇੱਥੇ ਸ਼੍ਰੀ ਮਾਰਕੰਡੇ ਪੁਰਾਣ ਦੇ ਚੰਡੀ ਚਰਿੱਤਰ ਉਕਤੀ ਬਿਲਾਸ ਪ੍ਰਸੰਗ ਦੇ ਰਕਤ ਬੀਜ ਬੱਧ ਨਾਂ ਵਾਲਾ ਪੰਜਵਾਂ ਅਧਿਆਇ ਸਮਾਪਤ ਹੋਇਆ। ਸਭ ਸ਼ੁਭ ਹੈ। ਸਵਈਆ। ਤੁਛ ਬਚੇ ਭਜ ਕੈ ਰਨ ਤਿਆਗ ਕੈ, ਸੁੰਭ ਨਿਸੁੰਭ ਪੈ ਜਾਏ ਪੁਕਾਰੇ। ਥੋੜੇ ਬਚੇ ਕੁਛੇ ਦੈਂਤ ਰਣ ਭੂਮੀ ਨੂੰ ਛੱਡ ਕੇ ਭੱਜਦੇ ਹੋਏ ਸੁੰਭ ਅਤੇ ਨਿਸੁੰਭ ਕੋਲ ਜਾ ਕੇ ਪੁਕਾਰਨ ਲੱਗੇ। ਸਰੌਣਤ ਬੀਜ ਹਨਿਓ ਦੁਹਨੇ, ਮਿਲ ਔਰ ਮਹਾਪਟ ਮਾਰ ਬਿਦਾਰੇ। ਕਿ ਚੰਡੀ ਅਤੇ ਕਾਲੀ ਦੋਹਾਂ ਨੇ ਮਿਲ ਕੇ ਰਕਤ ਬੀਜ ਨੂੰ ਮਾਰ ਦਿੱਤਾ ਹੈ ਅਤੇ ਹੋਰ ਵੀ ਨਾਮੀ ਸੂਰਮੇ ਮਾਰ ਕੇ ਨਸ਼ਟ ਕਰ ਦਿੱਤੇ ਹਨ। ਇਉਂ ਸੁਣ ਕੇ ਉਨਕੇ ਮੁਖ ਤੇ ਤਬ ਬੋਲ ਉਠਿਓ ਕਰ ਖੱਗ ਸੰਭਾਰੇ। ਉਹਨਾਂ ਦੇ ਮੂੰਹ ਤੋਂ ਇਸ ਤਰ੍ਹਾਂ ਸੁਣ ਕੇ ਤਦੋਂ ਰਾਜਾ ਸੁੰਭ ਹੱਥ ਵਿੱਚ ਖੜਕ ਨੂੰ ਸੰਭਾਲਦਿਆਂ ਹੋਇਆ ਬੋਲ ਉੱਠਿਆ। ਇਉ ਹਨ ਹੋ ਬਰ ਚੰਡ ਪ੍ਰਚੰਡ, ਅਜਾ ਬਨ ਮੈਂ ਜਿਮ ਸਿੰਘ ਪਛਾਰੇ।
ਮੈਂ ਪ੍ਰਚੰਡ ਚੰਡੀ ਨੂੰ ਬਲਪੂਰਵਕ ਇਸ ਤਰ੍ਹਾਂ ਮਾਰਾਂਗਾ ਜਿਵੇਂ ਬਨ ਵਿੱਚ ਸ਼ੇਰ ਬੱਕਰੀ ਨੂੰ ਪਟਕਾਉਂਦਾ ਹੈ। ਦੋਹਰਾ। ਸਕਲ ਕਟਕ ਕੇ ਭਟਨ ਕੋ ਦਇਓ ਜੁੱਧ ਕੋ ਸਾਜ। ਸਾਰੀ ਸੈਨਾ ਦੇ ਸੈਨਿਕਾਂ ਨੂੰ ਯੁੱਧ ਦਾ ਸਮਾਨ, ਅਸ਼ਤਰ ਸ਼ਸਤਰ ਆਦਿ ਦੇ ਦਿੱਤਾ। ਸ਼ਸਤਰ ਪਹਿਰ ਕੇ ਇਉਂ ਕਹਿਓ ਹਨਿਓ ਚੰਡਹਿ ਆਜ। ਸੁੰਭ ਨੇ ਸ਼ਸਤਰ ਧਾਰਨ ਕਰਕੇ ਇੰਜ ਕਿਹਾ ਕਿ ਮੈਂ ਚੰਡੀ ਨੂੰ ਅੱਜ ਹੀ ਮਾਰਾਂਗਾ। ਸਵਈਆ। ਕੋਪ ਕੈ ਸੁੰਭ ਨਿਸੁੰਭ ਚੜੇ ਧੁਨ ਦੁਦਭ ਕੀ ਦਸਹੂੰ ਦਿਸ ਧਾਈ। ਕ੍ਰੋਧਵਾਨ ਹੋ ਕੇ ਸੁੰਭ ਅਤੇ ਨਿਸੁੰਭ ਦੋਹਾਂ ਭਰਾਵਾਂ ਨੇ ਚੜ੍ਹਾਈ ਕਰ ਦਿੱਤੀ ਅਤੇ ਨਿਗਾਰਿਆਂ ਦੀ ਧੁਨ ਦਸਾਂ ਦਿਸ਼ਾਵਾਂ ਵਿੱਚ ਪਸਰ ਗਈ। ਪਾਇਕ ਅਗਰ ਪਏ ਮਧ ਬਾਜ, ਰਥੀ ਰਥ ਸਾਜ ਕੈ ਭਾਤ ਬਨਾਈ। ਸਭ ਤੋਂ ਅੱਗੇ ਪੈਦਲ ਸੈਨਿਕ ਹੋਏ, ਮੱਧ ਵਿੱਚ ਘੋੜ ਚੜ੍ਹੇ ਅਤੇ ਫਿਰ ਰੱਥਾਂ ਵਾਲਿਆਂ ਨੇ ਚੰਗੀ ਤਰ੍ਹਾਂ ਕਤਾਰਾਂ ਬਣਾ ਲਈਆਂ। ਮਾਤੇ ਮਤੰਗ ਕੇ ਪੂਜਨ ਉੱਪਰ ਸੁੰਦਰ ਤੁੰਗ ਧੁਜਾ ਫਹਿਰਾਈ। ਮਸਤ ਹਾਥੀਆਂ ਦੇ ਝੁੰਡਾਂ ਉੱਤੇ ਸੁੰਦਰ ਉੱਚੀਆਂ ਧੁਜਾ ਝੁੱਲ ਰਹੀਆਂ ਹਨ। ਸਕਰ ਸੋ ਜੁੱਧ ਕੇ ਹੇਤ ਮਨੋ ਧਰ ਛਾੜ ਸਪਛ ਉਡੇ ਗਿਰਰਾਈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਇੰਦਰ ਸਕਰ ਨਾਲ ਯੁੱਧ ਕਰਨ ਲਈ ਖੰਭਾਂ ਵਾਲੇ ਸਪੱਛ ਵੱਡੇ ਵੱਡੇ ਪਰਬਤ ਧਰਤੀ ਨੂੰ ਛੱਡ ਕੇ ਉੱਡੇ ਜਾ ਰਹੇ ਹੋਣ। ਦੋਹਰਾ। ਸੁੰਭ ਨਿਸੁੰਭ ਬਣਾਏ ਦਲ ਘੇਰ ਲਿਓ ਗਿਰਰਾਜ। ਸੁੰਭ ਅਤੇ ਨਿਸੁੰਭ ਨੇ ਦਲਾਂ ਦੀ ਵਿਉਂਤ ਕਰਕੇ ਸੁਮੇਰ ਪਰਬਤ ਗਿਰਰਾਜ ਨੂੰ ਘੇਰ ਲਿਆ ਹੈ। ਕਵਚ ਅੰਗ ਕਸ ਕੋਪ ਕਰ ਉਠੇ ਸਿੰਘ ਜਿਉ ਗਾਜ। ਅਤੇ ਸ਼ਰੀਰਾਂ ਉੱਤੇ ਕਵਚਾਂ ਨੂੰ ਕੱਸ ਕੇ ਅਤੇ ਕ੍ਰੋਧਿਤ ਹੋ ਕੇ ਸ਼ੇਰ ਵਾਂਗ ਗੱਜ ਉੱਠੇ ਹਨ। ਸਵਈਆ। ਸੁੰਭ ਨਿਸੁੰਭ ਸੋ ਬੀਰ ਬਲੀ ਮਨ ਕੋਪ ਭਰੇ ਰਨ ਭੂਮਹਿ ਆਏ। ਅਤ ਬਲਵਾਨ ਸੂਰਮੇ ਸੁੰਭ ਅਤੇ ਨਿਸੁੰਭ ਕ੍ਰੋਧਿਤ ਹੋ ਕੇ ਰਣ ਭੂਮੀ ਵਿੱਚ ਆਏ ਹਨ। ਦੇਖਨ ਮੈਂ ਸੁਭ ਅੰਗ ਉਤੰਗ ਤੁਰਾ ਕਰ ਤੇਜ ਧਰਾ ਪਰ ਧਾਏ। ਦੇਖਣ ਵਿੱਚ ਜਿਨ੍ਹਾਂ ਦੇ ਸਰੀਰ ਸ਼ੁਭ ਹਨ, ਉਹ ਉੱਚੇ ਘੋੜਿਆਂ ਉੱਤੇ ਸਵਾਰ ਤੇਜ਼ੀ ਨਾਲ ਧਰਤੀ ਉੱਤੇ ਭੱਜੇ ਜਾ ਰਹੇ ਹਨ। ਧੂਰ ਉਡੀ ਤਬ ਤਾ ਛਿਨ ਮੈਂ ਤਿਹ ਕੇ ਕਣਕਾ ਪਗ ਸੋ ਲਪਟਾਏ। ਤਦੋਂ ਧੂੜ ਉੱਡੀ ਹੈ ਅਤੇ ਉਸੇ ਛਿਣ ਵਿੱਚ ਉਸ ਦੇ ਜਰਰੇ ਉਹਨਾਂ ਦੇ ਖੁਰਾਂ ਨੂੰ ਜਾ ਲੱਗੇ ਹਨ, ਅਰਥਾਤ ਖੁਰਾਂ ਨਾਲ ਧੂੜ ਚੰਬੜ ਗਈ ਹੈ। ਠੋਰ ਅਢੀਠ ਕੇ ਜੈ ਕਰਬੇ ਕਹਿ ਤੇਜ ਮਨੋ ਮਨ ਸੀਖਨ ਆਏ।
ਇੰਜ ਪ੍ਰਤੀਤ ਹੁੰਦਾ ਹੈ ਮਾਨੋ ਅਣਦਿਸਦੀ ਥਾਂ ਸਵਰਗ ਨੂੰ ਜਿੱਤਣ ਲਈ ਖੁਰਾ ਤੋਂ ਤੀਬਰਤਾ ਸਿੱਖਣ ਵਾਸਤੇ ਜਰਿਆਂ ਦੇ ਰੂਪ ਵਿੱਚ ਮਨੁੱਖੀ ਮਨ ਸਿੱਖਿਆ ਲੈਣ ਆਏ ਹੋਣ। ਦੋਹਰਾ। ਚੰਡ ਕਾਲਿਕਾ ਸਰਵਨ ਮੈਂ ਤਨਿਕ ਭਨਕ ਸੁਨ ਲੀਨ। ਦੂਜੇ ਪਾਸੇ ਚੰਡੀ ਅਤੇ ਕਾਲੀ ਨੇ ਵੀ ਕੰਨਾਂ ਨਾਲ ਥੋੜੀ ਬਿੜਕ ਸੁਣ ਲਈ। ਉਤਰ ਸ੍ਰਿੰਗ ਗਿਰ ਰਾਜ ਤੇ ਮਹਾ ਕੁਲਾਹਲ ਕੀਨ। ਇਸ ਲਈ ਉਹਨਾਂ ਨੇ ਸੁਮੇਰ ਪਰਬਤ ਦੀ ਚੋਟੀ ਤੋਂ ਉਤਰ ਕੇ ਖੂਬ ਹੱਲਾ ਗੁੱਲਾ ਮਚਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।